ਪੂਰਾ ਸਪਟੈਂਬਰ ਦੀ ਵੀ ਗੱਲ ਕਰੀਏ ਤਾਂ ਠੀਕ ਹੈਗਾ, ਸੈਕਿੰਡ ਵੀਕ ਸਪਟੈਂਬਰ ਵੀ ਚੰਗਾ ਮੀਂਹ ਪਊਗਾ।
ਸਾਰੇ ਪੰਜਾਬ ਦੇ ਵਿੱਚ ਹੀ ਪੈਣਾ?
ਪੂਰੇ ਪੰਜਾਬ 'ਚ ਮੀਂਹ ਪਊਗਾ ਘੱਟੋ ਘੱਟ 2 ਦਿਨ। ਪਹਾੜਾਂ ਦੀ ਗੱਲ ਕਰੀਏ ਤਾਂ ਪਹਾੜਾਂ ਵਿੱਚ ਵੀ ਕੋਈ ਜ਼ਿਆਦਾ ਇੰਨਾ ਬਹੁਤ ਤੇਜ਼ ਮੀਂਹ ਪੈਣ ਦੇ ਚਾਂਸਸ ਨਹੀਂ ਹੈ। ਉੱਥੇ ਵੀ 2 ਤਰੀਕ, 2 ਤੋਂ 3 ਤਰੀਕ ਨੂੰ ਫਿਰ ਪਊਗਾ ਮੀਂਹ। ਇੱਕ ਦੋ ਥਾਵਾਂ ਤੇ ਅਲਰਟ ਹੈ, ਯੈਲੋ ਅਲਰਟ।
ਕਿਹੜੇ ਕਿਹੜੇ?
ਵੈਸਟਰਨ ਪੰਜਾਬ ਤੇ ਨਾਰਥ ਪੰਜਾਬ 'ਚ। ਪੂਰਾ ਸਪਟੈਂਬਰ ਜੋ ਹੈ ਮੌਨਸੂਨ ਜੋ ਹੈ ਇਸ ਵਾਰ ਚੱਲੂਗਾ, ਵਿੱਚ ਵਿੱਚ ਬਾਰਿਸ਼ਾਂ ਹੋਏਗੀ। ਜਿਹੜਾ ਮੌਨਸੂਨ ਹੈਗਾ ਨਾ, ਉਹਦਾ ਜਿਹੜਾ ਡਿਸਟ੍ਰੀਬਿਊਸ਼ਨ ਹੈਗਾ ਉਹ ਬੜਾ ਚੰਗਾ ਹੈ। ਇਹ ਫਸਲਾਂ ਵਾਸਤੇ ਵੀ ਔਰ ਜ਼ਮੀਨੀ ਪਾਣੀ ਵਾਸਤੇ ਵੀ ਬਹੁਤ ਵਧੀਆ ਹੈ। ਤੁਸੀਂ ਵੇਖ ਰਹੇ ਹੋਣੇ ਕਿ ਅਗਸਤ ਸਾਡਾ ਕਾਫੀ ਚੰਗਾ ਰਿਹਾ ਪੰਜਾਬ ਵਾਸਤੇ ਵੀ।
ਜਿਸ ਤਰ੍ਹਾਂ ਪੰਜਾਬ ਅਤੇ ਹਰਿਆਣਾ, ਚੰਡੀਗੜ੍ਹ 'ਚ ਪਿਛਲੇ 2 ਦਿਨਾਂ ਦੇ ਵਿੱਚ ਮੀਂਹ ਪੈਂਦਾ ਰਿਹਾ, ਤਾਂ ਆਉਣ ਵਾਲੇ 5 ਜਾਂ 7 ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਆ ਜਿਹੜਾ ਪੰਜਾਬ, ਚੰਡੀਗੜ੍ਹ ਅਤੇ ਹਰਿਆਣਾ ਦੇ ਵਿੱਚ ਰਹਿਣ ਵਾਲਾ, ਤੇ ਕਿੰਨੋ ਕੀ ਜਿਹੜੀ ਰਾਹਤ ਆ ਲੋਕਾਂ ਨੂੰ ਮਿਲਣ ਵਾਲੀ ਆ ਗਰਮੀ ਤੋਂ, ਕਿੰਨਾ ਕੁ ਬਦਲਾਅ ਜਿਹੜਾ ਮੌਸਮ ਦੇ ਵਿੱਚ ਆਉਣ ਵਾਲਾ? ਸਾਡੇ ਨਾਲ ਮੌਸਮ ਵਿਭਾਗ ਦੇ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ
ਜੀ, ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਦੇ ਅਨੁਮਾਨ ਨੇ ਆਉਣ ਵਾਲੇ 5 ਤੋਂ ਲੈ ਕੇ 7 ਦਿਨਾਂ ਦੇ ਵਿੱਚ ਕਿੰਨਾ ਕੁ ਮੀਂਹ ਹੈ ਜਿਹੜਾ ਪੰਜਾਬ ਦੇ ਵਿੱਚ ਪੈਣ ਜਾ ਰਿਹਾ?
ਦੇਖੋ, ਹੁਣ ਦੋ ਦਿਨ ਤੱਕ ਮੀਂਹ ਘੱਟ ਹੈ ਪੰਜਾਬ, ਹਰਿਆਣਾ, ਚੰਡੀਗੜ੍ਹ ਵਿੱਚ। ਹੁਣ ਤਾਂ ਵਿੱਚ ਵਿਚਾਰੇ ਇੱਕਾ ਦੁੱਕਾ ਮੀਂਹ ਦੇ ਚਾਂਸਸ ਹੈਗੇ ਹੈ। ਲੇਕਿਨ ਫਿਰ ਤੋਂ 2 ਤਰੀਕ ਤੋਂ ਬਾਅਦ ਫਿਰ ਤੋਂ ਮੌਨਸੂਨ ਐਕਟਿਵ ਹੋਏਗਾ ਔਰ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਜ਼ਿਆਦਾਤਰ ਥਾਵਾਂ ਤੇ ਚੰਗਾ, ਮਤਲਬ ਇੱਕ ਚੰਗਾ ਸਪੈਲ ਆਊਗਾ। ਉਹਦੇ ਕਰਕੇ ਜਿਹੜਾ ਡੈਫੀਸਿਟ ਹੈਗਾ ਉਹਦੇ 'ਚ ਵੀ ਰਿਕਵਰੀ ਹੋਏਗੀ ਔਰ ਨਾਲ ਨਾਲ ਜਿਹੜਾ ਹੈਗਾ ਮਤਲਬ ਜਿਹੜਾ ਪਾਣੀ ਦੀ ਸਾਨੂੰ ਲੋੜ ਹੈਗੀ ਹੈ ਉਹ ਵੀ ਸਾਨੂੰ ਪੂਰੀ ਹੋਏਗੀ ਉਹਦੇ ਕਰਕੇ। ਉਹ ਤੋਂ ਬਾਅਦ ਅਸੀਂ ਪੂਰਾ ਸਪਟੈਂਬਰ ਦੀ ਵੀ ਗੱਲ ਕਰੀਏ ਤਾਂ ਠੀਕ ਹੈਗਾ, ਸੈਕਿੰਡ ਵੀਕ ਸਪਟੈਂਬਰ ਵੀ ਚੰਗਾ ਮੀਂਹ ਪਊਗਾ ਔਰ ਲਗਭਗ ਪੂਰਾ ਸਪਟੈਂਬਰ ਜੋ ਹੈ ਮੌਨਸੂਨ ਜੋ ਹੈ ਇਸ ਵਾਰ ਚੱਲੂਗਾ, ਵਿੱਚ ਵਿੱਚ ਬਾਰਿਸ਼ਾਂ ਹੋਏਗੀ।
ਜਿਹੜਾ ਅਗਲੇ ਮਹੀਨੇ ਮੀਂਹ ਪੈਣਾ ਪਹਿਲੀਆਂ ਡੇਟਾਂ ਦੇ ਵਿੱਚ, 2 ਤੋਂ ਨੇੜੇ ਤੇੜੇ, 1 ਤੋਂ 2 ਦੇ ਵਿੱਚ ਵਿੱਚ, ਉਹ ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਪੈਣਾ? ਸਾਰੇ ਪੰਜਾਬ ਦੇ ਵਿੱਚ ਹੀ ਪੈਣਾ?
ਸਾਰੇ ਪੰਜਾਬ 'ਚ ਪੈਣ ਦੇ ਚਾਂਸਸ ਹੈਗੇ, ਕਿਉਂਕਿ ਇਹ ਜਿਹੜਾ ਬੰਗਾਲ ਦੀ ਖਾੜੀ ਤੋਂ ਠੀਕ ਮੌਨਸੂਨ ਸਿਸਟਮ ਚੰਗਾ ਆ ਰਿਹਾ, ਐਕਟਿਵ ਹੈ ਕਾਫੀ ਔਰ ਦੂਜਾ ਪੱਛਮੀ ਵਿਖੋਭ ਵੀ ਹੈਗਾ, ਉਹਦੇ ਕਰਕੇ ਲਗਭਗ ਦੇ ਚਾਂਸਸ ਹੈਗੇ ਕਿ ਸੰਭਾਵਨਾ ਹੈ ਕਿ ਪੂਰੇ ਪੰਜਾਬ 'ਚ ਮੀਂਹ ਪਊਗਾ ਘੱਟੋ ਘੱਟ 2 ਦਿਨ।
2 ਦਿਨ ਲਗਾਤਾਰ?
2 ਦਿਨ, ਮਤਲਬ ਵਿੱਚ ਵਿੱਚ ਪਊਗਾ, ਲੇਕਿਨ ਇੱਕ ਦੋ ਥਾਂ ਤੇ ਹੈਵੀ ਵੀ ਹੈ, ਬਹੁਤ ਹੈਵੀ ਨਹੀਂ ਹੈ।
ਹੈਵੀ ਮੀਂਹ ਆ, ਹੈਵੀ ਮੀਂਹ?
ਔਰ ਉਹ ਤੋਂ ਬਾਅਦ ਫਿਰ ਘਟੂਗਾ, ਲੇਕਿਨ ਫਿਰ ਤੋਂ ਜਿੱਦਾਂ ਮੈਂ ਕਿਹਾ ਕਿ ਸਪਟੈਂਬਰ ਵਿੱਚ ਵਿੱਚ ਜਿਹੜਾ ਹੈ ਰੇਨਫਾਲ ਐਕਟੀਵਿਟੀ ਕੰਟੀਨਿਊ ਕਰੂਗੀ।
ਕੋਈ ਜਿਹੜਾ 2 ਦਿਨ ਮੀਂਹ ਪੈਣਾ, ਕੋਈ ਅਲਰਟ ਵੀ ਜਾਰੀ ਕੀਤਾ ਹੈ ਜਿਹਨਾਂ, ਜਾਂ ਫਿਰ ਹਲਕਾ ਹੀ ਮੀਂਹ ਹੈ?
ਨਹੀਂ, ਦੇਖੋ, ਮੋਡਰੇਟ ਵੀ ਪਊਗਾ, ਉਹਦੇ ਵਿੱਚ ਇੱਕ ਦੋ ਥਾਵਾਂ ਤੇ ਅਲਰਟ ਹੈ, ਯੈਲੋ ਅਲਰਟ।
ਕਿਹੜੇ ਕਿਹੜੇ?
ਵੈਸਟਰਨ ਪੰਜਾਬ ਤੇ ਨਾਰਥ ਪੰਜਾਬ 'ਚ ਜ਼ਿਆਦਾਤਰ।
ਉੱਥੇ ਚਾਂਸਸ ਹੈਗਾ। ਬਾਕੀ ਇੰਨਾ ਕੋਈ ਬਹੁਤ ਜ਼ਿਆਦਾ ਮੀਂਹ ਨਹੀਂ ਹੈ ਕਿ ਬਹੁਤ ਭਾਰੀ ਮੀਂਹ ਹੈਗਾ, ਅਤਿਅੰਤ ਭਾਰੀ ਮੀਂਹ ਹੈਗਾ, ਇੱਦਾਂ ਦੇ ਚਾਂਸਸ ਨਹੀਂ ਹੈਗੇ।
ਟੈਂਪਰੇਚਰ ਕੀ ਕਹਿੰਦਾ, ਕਿੰਨੀ ਕੁ ਗਿਰਾਵਟ ਆ ਜਿਹੜੀ ਹੁਣ ਮੌਸਮ ਦੇ ਵਿੱਚ ਬਦਲਾਅ ਆਉਣ ਕਰਕੇ ਟੈਂਪਰੇਚਰ ਦੇ ਵਿੱਚ ਆਈ ਹੈ, ਕਿੰਨਾ ਕੁ ਟੈਂਪਰੇਚਰ ਜਿਹੜਾ ਰਿਕਾਰਡ ਕੀਤਾ ਜਾ ਰਿਹਾ?
ਦੇਖੋ, 25 ਤੋਂ 26 ਐਵਰੇਜ ਟੈਂਪਰੇਚਰ ਪੰਜਾਬ ਚੱਲ ਰਿਹਾ, ਲੇਕਿਨ ਜਿਹੜਾ ਵੈਸਟਰਨ ਪਾਰਟ ਹੈ ਉੱਤੇ 26 ਪਲੱਸ ਹੈ। ਔਰ ਹੁਣ ਜਿਹੜਾ ਹੈਗਾ 2 ਦਿਨਾਂ 'ਚ ਕੁਝ ਵਧੂਗਾ, ਕਿਉਂਕਿ ਹੁਣ ਅਸੀਂ ਮੀਂਹ ਜਿਹੜਾ ਘੱਟ ਜਾਊਗਾ, ਅਗਲੇ 2-3 ਦਿਨ ਘੱਟ ਮੀਂਹ ਜਿਹੜਾ ਘੱਟ ਪਊਗਾ, ਲੇਕਿਨ ਫਿਰ ਤੋਂ ਕਿਉਂਕਿ 2 ਤਰੀਕ ਤੋਂ ਫਿਰ ਤੋਂ ਮੌਨਸੂਨ ਐਕਟਿਵ ਹੋਏਗਾ, ਫਿਰ ਤੋਂ ਟੈਂਪਰੇਚਰ ਘਟੂਗਾ, ਤਾਂ ਓਵਰਆਲ ਟੈਂਪਰੇਚਰ 'ਚ ਬਹੁਤ ਫਰਕ ਨਹੀਂ ਹੈਗਾ।
ਪਹਾੜੀ ਇਲਾਕਿਆਂ ਦੀ ਕੀ ਸਥਿਤੀ ਹੈ, ਕਿ ਪਹਾੜੀ ਇਲਾਕੇ ਦੇ ਵਿੱਚ ਮੀਂਹ ਇਸ ਵਾਰ ਘੱਟ ਪਿਆ, ਕਿੰਨਾ ਕੁ ਮੀਂਹ ਪੈ ਰਿਹਾ ਪਹਾੜੀ ਇਲਾਕਿਆਂ 'ਚ?
ਉੱਥੇ ਵੀ ਜ਼ਿਆਦਾ ਨਹੀਂ ਹੈ ਇਸ ਵਾਰ ਮੀਂਹ। ਹਾਲਾਂਕਿ ਅਗਸਤ ਤੁਸੀਂ ਵੇਖ ਰਹੇ ਹੋਣੇ ਕਿ ਅਗਸਤ ਸਾਡਾ ਕਾਫੀ ਚੰਗਾ ਰਿਹਾ ਪੰਜਾਬ ਵਾਸਤੇ ਵੀ, ਔਰ ਇਸ ਸਾਲ ਪੰਜਾਬ 'ਚ 8% ਜ਼ਿਆਦਾ ਮੀਂਹ ਪਿਆ ਹੈ। ਔਰ 19 2000 ਜਿਹੜਾ 2019 ਤੋਂ ਬਾਅਦ ਜਿਹੜਾ ਚੰਗਾ ਮੀਂਹ ਪਿਆ, ਉਸ ਟਾਈਮ ਵੀ ਇੰਨਾ ਮੀਂਹ ਪਿਆ ਸੀਗਾ, ਲੇਕਿਨ ਉਹ ਤੋਂ ਬਾਅਦ ਹੁਣ ਚੰਗਾ ਮੀਂਹ ਪਿਆ। ਪਹਾੜਾਂ ਦੀ ਗੱਲ ਕਰੀਏ ਤਾਂ ਪਹਾੜਾਂ ਵਿੱਚ ਵੀ ਕੋਈ ਜ਼ਿਆਦਾ ਇੰਨਾ ਬਹੁਤ ਤੇਜ਼ ਮੀਂਹ ਪੈਣ ਦੇ ਚਾਂਸਸ ਨਹੀਂ ਹੈ। ਉੱਥੇ ਵੀ 2 ਤਰੀਕ, 2 ਤੋਂ 3 ਤਰੀਕ ਨੂੰ ਫਿਰ ਪਊਗਾ ਮੀਂਹ, ਲੇਕਿਨ ਇੱਦਾਂ ਨਹੀਂ ਹੈ ਕਿ ਜਿੱਦਾਂ ਪਿਛਲੇ ਸਾਲ ਬਹੁਤ ਤੇਜ਼ ਮੀਂਹ ਪਿਆ ਸੀਗਾ, ਉੱਦਾਂ ਦੇ ਚਾਂਸਸ ਨਹੀਂ ਹੈ।
ਪਿਛਲੇ ਸਾਲ ਬਹੁਤ ਵੱਡੀ ਤਬਾਹੀ ਪੰਜਾਬ ਦੇ ਵਿੱਚ ਵੀ ਹੋਈ ਸੀ, ਹਿਮਾਚਲ ਦੇ ਵਿੱਚ ਵੀ ਹੋਈ ਸੀ। ਓਨਾ ਹੀ ਮੀਂਹ ਪਿਆ ਜਾਂ ਉਸ ਤੋਂ ਘੱਟ ਮੀਂਹ ਪਿਆ ਇਸ ਸਾਲ?
ਨਹੀਂ, ਮੀਂਹ ਤੇ ਇਸ ਸਾਲ ਘੱਟ ਹੈ, ਕਿਉਂਕਿ ਲਾਸਟ ਈਅਰ ਤਾਂ ਤੁਸੀਂ ਦੇਖ ਰਹੇ ਹੋਣੇ ਕਿ ਜੁਲਾਈ ਤੋਂ ਕੰਟੀਨਿਊ ਰੇਨਫਾਲ ਹੋ ਰਹੀ ਸੀਗੀ, ਜੂਨ ਤੋਂ ਸ਼ੁਰੂ ਹੋ ਗਈ ਸੀਗੀ। ਖਾਸ ਕਰ ਪਹਾੜਾਂ 'ਚ ਤਾਂ ਮਾਰਚ ਅਪ੍ਰੈਲ ਤੋਂ ਲਗਾਤਾਰ ਮੀਂਹ ਪੈ ਰਿਹਾ ਸੀਗਾ। ਉਹ ਇੱਕ ਤਾਂ ਪਹਿਲੀ ਗੱਲ ਇਸ ਸਾਲ ਕੰਟੀਨਿਊਟੀ ਨਹੀਂ ਹੈਗੀ ਰੇਨਫਾਲ ਵਿੱਚ। ਸਮਰ 'ਚ ਬਹੁਤ ਘੱਟ ਮੀਂਹ ਪਿਆ, ਮਾਰਚ, ਅਪ੍ਰੈਲ, ਮਈ ਵਿੱਚ ਵੀ, ਔਰ ਜੂਨ ਜੁਲਾਈ ਵੀ ਲਗਭਗ ਡਰਾਈ ਸੀਗੇ। ਅਸੀਂ ਪੰਜਾਬ ਦੀ ਗੱਲ ਕਰੀਏ, ਹਿਮਾਚਲ 'ਚ ਵੀ ਘੱਟ ਹੀ ਸੀਗਾ, ਤਾਂ ਉਹ ਪਿਛਲੇ ਸਾਲ ਵਰਗੇ ਹਾਲਾਤ ਨਹੀਂ ਇਸ ਵਾਰ ਜੀ, ਔਰ ਇੱਦਾਂ ਦਾ ਕੋਈ ਚਾਂਸ ਵੀ ਨਹੀਂ ਹੈਗਾ।
ਜਦੋਂ ਇਸ ਤਰ੍ਹਾਂ ਰੁਕ ਰੁਕ ਕੇ ਮੀਂਹ ਪੈਂਦਾ ਹੈ ਧਰਤੀ ਪਾਣੀ ਪ੍ਰਤੀ?
ਦੇਖੋ, ਇਸ ਵਾਰ ਸਭ ਤੋਂ ਵਧੀਆ ਇਹ ਹੋ ਰਿਹਾ ਕਿ ਜਿਹੜਾ ਮੌਨਸੂਨ ਹੈਗਾ ਨਾ, ਉਹਦਾ ਜਿਹੜਾ ਡਿਸਟ੍ਰੀਬਿਊਸ਼ਨ ਹੈਗਾ ਉਹ ਬੜਾ ਚੰਗਾ ਹੈ। ਇਹ ਫਸਲਾਂ ਵਾਸਤੇ ਵੀ ਔਰ ਜ਼ਮੀਨੀ ਪਾਣੀ ਵਾਸਤੇ ਵੀ ਬਹੁਤ ਵਧੀਆ ਹੈ। ਜਿੱਦਾਂ ਪਿਛਲਾ ਸਪੈਲ ਪਿਆ, ਉਹ ਵੀ ਤੁਸੀਂ ਵੇਖ ਰਹੇ ਹੋਣੇ ਕਿ ਬੜਾ ਸਿਸਟਮੈਟਿਕ ਔਰ ਪੂਰਾ ਮੋਡਰੇਟ ਰੇਨਫਾਲ ਹੋਈ ਹੈ ਔਰ ਰੁਕ ਰੁਕ ਕੇ ਹੋਈ ਹੈ। ਉਹਦਾ ਪਰਕੂਲੇਸ਼ਨ ਬਹੁਤ ਫਾਇਦਾ ਹੈ, ਜ਼ਮੀਨ ਵਾਸਤੇ ਬਹੁਤ ਫਾਇਦਾ ਹੈ, ਸੋਇਲ ਵਾਸਤੇ ਬਹੁਤ ਫਾਇਦਾ ਹੈ, ਰਨ ਆਫ ਨਹੀਂ ਹੁੰਦਾ ਔਰ it was systematic, ਤਾਂ ਕਾਫੀ ਜ਼ਿਆਦਾ ਚੰਗਾ ਹੈ ਮੀਂਹ ਔਰ ਖੇਤੀ ਵਾਸਤੇ ਚੰਗਾ ਹੈ ਹੀ ਹੈ। ਔਰ ਅੱਗੇ ਵੀ ਮੈਨੂੰ ਲੱਗਦਾ ਜਿਹੜਾ ਅਗਲਾ ਮੀਂਹ ਪਊਗਾ, ਜਿਹੜਾ 2 ਤਰੀਕ ਤੋਂ, ਉਹ ਵੀ ਡਿਸਟ੍ਰੀਬਿਊਸ਼ਨ ਜਿਹੜਾ ਹੈਗਾ ਇੱਦਾਂ ਦਾ ਰਹੂਗਾ ਜਿੱਦਾਂ ਅਸੀਂ ਪਿੱਛੇ ਹੁਣ ਦੇਖ ਰਹੇ ਸੀਗੇ।
ਮੌਨਸੂਨ ਕਿੰਨੇ ਕੁ ਸਮਾਂ ਹੋਰ ਚੱਲਣ ਵਾਲਾ? ਸਿਰਫ ਇਸੀ ਮੰਥ ਖਤਮ ਹੋ ਜਾਏਗਾ ਮੌਨਸੂਨ ਸੀਜ਼ਨ?
ਨਹੀਂ, ਦੇਖੋ, ਸੈਪਟੈਂਬਰ ਐਂਡ ਤੱਕ ਤਾਂ ਚੱਲੂਗਾ। ਅਜੇ ਤੱਕ ਜਿਹੜਾ ਲੇਟੈਸਟ ਕੰਡੀਸ਼ਨਸ ਹੈ, ਉਹ ਇੰਡੀਕੇਟ ਕਰ ਰਹੀਆਂ ਕਿ ਮੌਨਸੂਨ ਐਂਡ ਤੱਕ ਮੌਨਸੂਨ ਰਹੇਗਾ, ਸੇ ਬਾਈ ਐਂਡ ਸੈਪਟੈਂਬਰ। ਉਹ ਤੋਂ ਬਾਅਦ ਵੀ ਐਕਸਟੈਂਡ ਕਰ ਸਕਦਾ ਹੈ, ਕਿਉਂਕਿ ਮੌਨਸੂਨ ਤੁਸੀਂ ਦੇਖ ਰਹੇ ਹੋਣਾ ਕਿ ਕਈ ਸਾਲਾਂ ਤੋਂ ਜਿਹੜਾ ਅਕਤੂਬਰ 'ਚ ਵੀ ਮੌਨਸੂਨ ਵਿਡਰਾ ਕਰਦਾ, ਤਾਂ ਉਹ ਪੋਸੀਬਿਲਿਟੀ ਵੀ ਹੈਗੀ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਮੌਸਮ ਵਿਭਾਗ ਦੇ ਡਾਇਰੈਕਟਰ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਚੰਗਾ ਮੀਂਹ ਪਏਗਾ, ਹਰਿਆਣੇ ਦੀ ਗੱਲ ਹੋਵੇ ਜਾਂ ਫਿਰ ਚੰਡੀਗੜ੍ਹ ਦੀ ਗੱਲ ਹੋਵੇ। ਜਿਹੜਾ ਇਸ ਵਾਰ ਰੁਕ ਰੁਕ ਕੇ ਮੀਂਹ ਪਿਆ, ਉਸ ਦੇ ਨਾਲ ਕੁਦਰਤ ਦਾ ਵੀ ਫਾਇਦਾ ਹੋਇਆ, ਜਿਸ ਤਰ੍ਹਾਂ ਦਰਖਤ ਨੇ ਉਹ ਵੀ ਹਰੇ ਭਰੇ ਰਹੇ, ਤਾਂ ਜਿਹੜਾ ਪਾਣੀ ਆ ਰੀਚਾਰਜ ਹੁੰਦਾ ਧਰਤੀ ਪੱਧਰ ਤੇ, ਉਹ ਵੀ ਚੰਗਾ ਹੁੰਦਾ। ਜਦੋਂ ਪਿਛਲੀ ਵਾਰ ਮੀਂਹ ਪਿਆ ਸੀ ਤਾਂ ਉਦੋਂ ਬਹੁਤ ਵੱਡੀ ਤਬਾਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੋਈ ਸੀ, ਤਾਂ ਹਜੇ ਵੀ ਉਸ ਜਿਹੜੀ ਤਬਾਹੀ ਦੀ ਭਰਪਾਈ ਵੀ ਨਹੀਂ ਹੋ ਸਕੀ। ਉਸ ਸਮੇਂ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਜਾਨਾਂ ਵੀ ਗਈਆਂ ਸੀ, ਕਾਫੀ ਇਮਾਰਤਾਂ ਵੀ ਢਹਿ ਢੇਰੀ ਹੋ ਗਈਆਂ ਸੀ। ਪਰ ਇਸ ਸਾਲ ਉਸ ਚੀਜ਼ ਤੋਂ ਬਚਾਅ ਜ਼ਰੂਰ ਰਿਹਾ। ਜਿਸ ਤਰ੍ਹਾਂ ਰੁਕ ਰੁਕ ਕੇ ਮੀਂਹ ਪੈਂਦਾ ਰਿਹਾ ਤਾਂ ਉਸ ਨਾਲ ਫਸਲਾਂ ਨੂੰ ਵੀ ਫਾਇਦਾ ਹੋਇਆ, ਕੁਦਰਤ ਪੱਖੋਂ ਜਿਹੜੇ ਦਰਖਤ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਪਿਆ। ਪਰ ਫਿਲਹਾਲ ਇਸ ਤਰ੍ਹਾਂ ਦਾ ਨਹੀਂ ਹੈ ਕਿ ਹੁਣ ਬਹੁਤ ਜ਼ਿਆਦਾ ਮੀਂਹ ਪਵੇਗਾ, ਇਸ ਤਰ੍ਹਾਂ ਦੀ ਕੋਈ ਚੇਤਾਵਨੀ ਹੈ ਜਿਹੜੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ। ਫਿਲਹਾਲ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਗਲੇ ਮਹੀਨੇ 2 ਦਿਨਾਂ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Chandigarh.